ਨਸ਼ਿਆਂ ਦੇ ਮਾੜੇ ਪ੍ਰਭਾਵ ਤੋਂ ਨੌਜਵਾਨਾਂ ਨੂੰ ਜਾਗਰੂਕ ਕਰਨ ਦੇ ਲਈ ਮਿਸ਼ਨ ਨਿਸ਼ਚੇ ਤਹਿਤ ਗੁਰਦਾਸਪੁਰ ਪੁਲਿਸ ਵੱਲੋਂ ਕ੍ਰਿਕਟ ਮੈਚ ਕਰਵਾਇਆ ਗਿਆ। ਪੰਜਾਬ ਪੁਲਿਸ ਸਮਾਜ ਦੇ ਹਰ ਵਰਗ ਦਾ ਸਹਿਯੋਗ ਲੈ ਕੇ ਨਸ਼ਿਆਂ ਦੀ ਲਾਹਨਤ ਨੂੰ ਸਖਤੀ ਨਾਲ ਖਤਮ ਕਰੇਗੀ, ਐਸਐਸਪੀ ਗੁਰਦਾਸਪੁਰ। ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਪੁਲਿਸ ਗੁਰਦਾਸਪੁਰ ਵੱਲੋਂ ਆਮ ਜਨਤਾ ਤੇ ਖਾਸ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕਰਨ ਦੇ ਲਈ, ਨਸ਼ਿਆਂ ਦੀ ਦਲਦਲ ਵਿੱਚ ਫਸੇ ਵਿਅਕਤੀਆਂ ਨੂੰ ਬਾਹਰ ਕੱਢਣ ਦੇ ਲਈ ਮਿਸ਼ਨ ਨਿਸ਼ਚੇ ਤਹਿਤ ਵਿਸ਼ੇਸ਼ ਪ੍ਰੋਗਰਾਮ ਚਲਾਏ ਜਾ ਰਹੇ ਹਨ। ਇਹਨਾਂ ਜਾਗਰੂਕਤਾ ਪ੍ਰੋਗਰਾਮ ਦੀ ਲੜੀ ਤਹਿਤ ਸ਼੍ਰੀ ਦਿਆਮਾ ਹਰੀਸ਼ ਓਮ ਪ੍ਰਕਾਸ਼ ਜੀ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਗੁਰਦਾਸਪੁਰ ਦੀ ਅਗਵਾਈ ਹੇਠ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਅੱਜ ਸਥਾਨਕ ਪੁਲਿਸ ਲਾਈਨ ਵਿਖੇ ਸਰਹੱਦੀ ਪਿੰਡਾਂ ਦੀਆਂ ਵਿਲੇਜ ਡਿਫੈਂਸ ਕਮੇਟੀਆਂ ਦੀ ਸਾਂਝੀ ਟੀਮ ਤੇ ਪੰਜਾਬ ਪੁਲਿਸ ਵਿਭਾਗ ਦੀ ਟੀਮ ਦਰਮਿਆਨ ਇੱਕ ਕ੍ਰਿਕਟ ਮੈਚ ਕਰਵਾਇਆ ਗਿਆ। ਇਸ ਰੋਮਾਂਚਕ ਮੈਚ ਸਰਹੱਦੀ ਪਿੰਡਾਂ ਦੀ ਕ੍ਰਿਕਟ ਟੀਮ ਜੇਤੂ ਰਹੀ। ਇਸ ਮੈਚ ਨੂੰ ਦੇਖਣ ਅਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਲਈ ਐਸਐਸਪੀ ਗੁਰਦਾਸਪੁਰ ਦਿਆਮਾ ਹਰੀਸ਼ ਕੁਮਾਰ ਅਤੇ ਹੋਰ ਪੁਲਿਸ ਅਧਿਕਾਰੀ ਵਿਸ਼ੇਸ਼ ਤੌਰ ਤੇ ਪਹੁੰਚੇ।
ਅੱਜ ਜੋ ਸਾਡੀ ਨਸ਼ਿਆਂ ਦੇ ਖਿਲਾਫ ਮੁਹਿੰਮ ਆਲਰੇਡੀ ਚੱਲ ਰਹੀ ਹੈ, ਮਿਸ਼ਨ ਨਿਸ਼ਚੈ, ਉਹਦੇ ਤਹਿਤ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਦਿੱਤੇ ਗਏ ਦਿ- ਦਿਸ਼ਾ ਨਿਰਦੇਸ਼ ਦੇ ਤਹਿਤ ਹੀ ਅਸੀਂ ਡਰੱਗਸ ਦੇ ਅਗੇਂਸਟ ਅਵੇਅਰਨੈਸ ਦੀ ਲਗਾਤਾਰ ਅ, ਵੱਖਰੇ ਵੱਖਰੇ ਪ੍ਰੋਗਰਾਮ ਵੀ ਕਰ ਰਹੇ ਹਾਂ ਤੇ ਸੈਮੀਨਾਰਸ ਵੀ ਕਰ ਰਹੇ ਹਾਂ ਤੇ ਉਹ ਅ, ਜਿਹੜੀ ਐਨਫੋਰਸਮੈਂਟ ਦੀ ਜਿਹੜੀ ਡਰਾਈਵ ਹੈ, ਉਹ ਵੀ ਚੱਲ ਰਹੀ ਹੈ। ਉਸੇ ਲੜੀ ਦੇ ਵਿੱਚ ਅੱਜ ਅ, ਗੁਰਦਾਸਪੁਰ ਪੁਲਿਸ ਲਾਈਨਸ ਦੇ ਵਿੱਚ ਇੱਕ ਅ, ਬੜਾ ਹੀ ਵੱਡਾ ਅ, ਜਿਹੜਾ ਹੈ ਟੂਰਨਾਮੈਂਟ ਕ੍ਰਿਕਟ ਦਾ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅ, ਵੱਖ-ਵੱਖ ਟੀਮਾਂ ਪਾਰਟਿਸਿਪੇਟ ਕਰ ਰਹੀਆਂ ਹਨ ਔਰ ਇਸ ਪ੍ਰੋਗਰਾਮ ਨੂੰ ਅਟੈਂਡ ਕਰਨ ਦੇ ਲਈ ਕਈ ਸਾਰੇ ਸਕੂਲਸ ਤੇ ਅ, ਕਈ ਸਾਰੇ ਸਮਾਜ ਸੇਵੀ ਸੰਸਥਾਵਾਂ ਤੇ ਕਈ ਐਡਿਕਟਸ ਜਿਹੜੇ ਹੁਣ ਡੀ ਐਡਿਕਟ ਹੋ ਚੁੱਕੇ ਹਨ, ਉਹਨਾਂ ਨੇ ਵੀ ਪਾਰਟਿਸਿਪੇਟ ਕੀਤਾ ਹੈ। ਇੱਥੇ ਇੱਕ ਅ, ਵੱਡਾ ਕਲਚਰਲ ਇਵੈਂਟ ਵੀ ਕਰਵਾਇਆ ਜਾ ਰਿਹਾ ਹੈ। ਸੋ ਮੈਨੂੰ ਉਮੀਦ ਹੈ ਕਿ ਇਸ ਤਰ੍ਹਾਂ ਦੇ ਜਾਗਰੂਕ ਜਾਗਰੂਕਤਾ ਸੈਮੀਨਾਰ ਤੇ ਕੈਂਪਾਂ ਦੇ ਥਰੂ ਲੋਕਾਂ ਦੇ ਵਿੱਚ ਇੱਕ ਮੈਸੇਜ ਜ਼ਰੂਰ ਜਾਏਗਾ ਕਿ ਉਹ ਨਸ਼ੇ ਤੋਂ ਦੂਰ ਰਹਿਣ ਤੇ ਸਾਡੀ ਯੂਥ ਨੂੰ ਔਰ ਜਿਹੜੇ ਸਾਡੀ ਨਵੀਂ ਜਨਰੇਸ਼ਨ ਆ ਰਹੀ ਹੈ, ਉਹਨਾਂ ਨੂੰ ਸਚੇਤ ਰਹਿਣ ਦੀ ਤੇ ਅਵੇਅਰ ਰਹਿਣ ਦੀ ਡਰੱਗਸ ਦੇ ਅਹ, ਬੁਰੇ ਪ੍ਰਭਾਵਾਂ ਤੋਂ, ਉਹ ਉਹਦਾ ਵੀ ਮੈਸੇਜ ਜ਼ਰੂਰ ਮਿਲੇਗਾ। ਇੱਥੇ ਕ੍ਰਿਕਟ ਦੀ ਟੀਮਸ ਹੈਗੀ, ਅੱਜ ਫਾਈਨਲ ਮੈਚ ਆਰਗੇਨਾਈਜ਼ ਕੀਤਾ ਗਿਆ ਹੈ। ਇਸ ਤੋਂ ਇਲਾਵਾ ਕਲਚਰਲ ਪ੍ਰੋਗਰਾਮ ਵੀ ਕੀਤਾ ਜਾ ਰਿਹਾ ਹੈ। ਹਾਂਜੀ, ਇਹਨਾਂ ਨੂੰ ਇਨਾਮ ਵੀ, ਟਰੋਫੀਜ਼ ਵਗੈਰਾ ਦਿੱਤੀ ਜਾਣਗੀ ਤੇ ਅ, ਅ, ਇੱਕ ਸਾਡਾ ਜਿਹੜਾ ਉਪਰਾਲਾ ਹੈ ਕਿ ਅ, ਅਸੀਂ ਸਾਂਝ ਵੱਲੋਂ ਅ, ਜਿਹੜੇ ਪਰਿਆਵਰਨ ਨੂੰ ਬਚਾਉਣ ਦਾ ਸਾਡਾ ਮੈਸੇਜ ਹੈ, ਉਹਦੇ ਤਹਿਤ ਅਸੀਂ ਇਹਨਾਂ ਨੂੰ ਬੂਟੇ ਵੀ ਦੇ ਰਹੇ ਹਾਂ। ਬੂਟੇ ਵੰਡੇ ਜਾਣ- ਜਾਣਗੇ ਤਾਂ ਕਿ ਬੱਚੇ ਜਿਹੜੇ ਇਸ ਚੀਜ਼ ਨੂੰ ਲੈ ਕੇ ਵੀ ਅਵੇਅਰ ਰਹਿਣ ਕਿ ਉਹ ਆਪਣਾ ਪਰਿਆਵਰਨ ਦਾ ਬਚਾਓ ਵੀ ਕਰਨਾ ਹੈ ਤੇ ਅ, ਅ, ਇਸ ਪ੍ਰਤੀ ਵੀ ਅਵੇਅਰ ਰਹਿਣ।
ਖੁਸ਼ਖਬਰੀ! ਸਿੱਧੂ ਹਸਪਤਾਲ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ। ਪਤਾ ਨੋਟ ਕਰੋ: ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਪਿਛਲੇ ਲੰਬੇ ਸਮੇਂ ਤੋਂ ਪੰਜਾਬ ਪੁਲਿਸ ਜਿਹੜੀ ਹੈ, ਜੋ ਵੀ ਸਾਡੇ ਸਮਾਜ ਵਿੱਚ ਸਭ ਤੋਂ ਵੱਡੀ ਕੁਰੀਤੀ ਇਸ ਵੇਲੇ ਫੈਲੀ ਹੋਈ ਹੈ ਡਰੱਗਸ ਦੀ, ਉਹਦੇ ਅਗੇਂਸਟ ਕੰਮ ਕਰ ਰਹੀ ਹੈ। ਉਹਦੀ ਲੜੀ ਦੇ ਵਿੱਚ ਹੀ ਅੱਜ ਗੁਰਦਾਸਪੁਰ ਪੁਲਿਸ ਵੱਲੋਂ ਬਹੁਤ ਹੀ ਇੱਕ ਸੱਚੀ ਔਰ ਸੱਚੀ ਲਗਨ ਨਾਲ ਜਿਹੜੀ ਇਹ ਸਾਡੀ ਮੁਹਿੰਮ ਹੈ, ਉਹਨੂੰ ਹੁਲਾਰਾ ਦਿੰਦੇ ਹੋਏ ਆਪਰੇਸ਼ਨ ਨਿਸ਼ਚੇ ਦਾ ਆਗਾਜ਼ ਕੀਤਾ ਗਿਆ ਹੈ, ਜਿਹਦੇ ਦੌਰਾਨ ਅੱਜ ਜਿਹੜਾ ਕ੍ਰਿਕਟ ਦਾ ਮੈਚ ਕਰਵਾ ਕੇ ਸਾਡੇ ਸਮਾਜ ਅਤੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਅਤੇ ਸਪੋਰਟਸ ਵਾਲੇ ਪਾਸੇ ਜਾਣ ਵਾਸਤੇ ਉਤਸ਼ਾਹਿਤ ਕੀ- ਕਰਨ ਦੀ ਜੋ ਪਹਿਲ ਕੀਤੀ ਗਈ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਅਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਪੰਜਾਬ ਦੇ ਵਿੱਚ ਸਾਰੇ ਜਿੰਨੇ ਵੀ ਵਸਨੀਕ ਹਨ ਪੰਜਾਬ ਦੇ, ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਰੰਗਲਾ ਪੰਜਾਬ ਬਣਾਉਣ ਵਿੱਚ ਸਾਡਾ ਸਾਥ ਦਿਓ ਅਤੇ ਜਿਹੜਾ ਵੀ ਕੋਈ ਡਰੱਗ ਵੇਚਦਾ ਹੈ ਜਾਂ ਉਹਦੇ ਬਾਰੇ ਸੇਵਨ ਕਰਦਾ, ਉਹਦੇ ਬਾਰੇ ਪੁਲਿਸ ਨੂੰ ਸੂਚਨਾ ਦਿਓ ਅਤੇ ਆਪਣੀ ਸੁਸਾਇਟੀ ਨੂੰ ਸਾਫ਼ ਸੁਥਰੀ ਅਤੇ ਇੱਕ ਰੰਗਲਾ ਪੰਜਾਬ ਬਚਾਉਣ ਵਿੱਚ ਹੈਲਪ ਕਰੋ। ਧੰਨਵਾਦ ਜੀ।
ਸੋ ਮੈਂ ਏਐਸਆਈ ਸੁਭਾਸ਼ ਚੰਦਰ, ਟ੍ਰੈਫਿਕ ਐਜੂਕੇਸ਼ਨ ਸੈੱਲ, ਗੁਰਦਾਸਪੁਰ। ਸੋ ਮੈਂ ਚਾਹਾਂਗਾ ਕਿ ਜੋ ਸਾਡਾ ਪੰਜਾਬ ਹੈ, ਪੰਜਾਂ ਦਰਿਆਵਾਂ ਦੀ ਧਰਤੀ ਹੈ, ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ। ਸੋ ਮਾਨਯੋਗ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਦੀ ਇੱਕ ਸੋਚ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਸੋ ਸਾਰੇ ਜ਼ਿਲ੍ਹੇ, ਸਾਰੇ ਪੁਲਿਸ ਆਫੀਸਰਸ ਇਹ ਨਸ਼ਿਆਂ ਦੇ ਖਿਲਾਫ ਕੰਮ ਕਰ ਰਹੇ ਨੇ ਆਪਣੇ ਆਪਣੇ ਜ਼ਿਲ੍ਹਿਆਂ 'ਚ। ਸੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ, ਜੋ ਕਿ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੈ, ਜਿਹਦਾ ਨਾਮ ਹੈ ਮਿਸ਼ਨ ਨਿਸ਼ਚੇ। ਸੋ ਇਸ ਇਸ ਮਿਸ਼ਨ ਦੇ ਤਹਿਤ ਅਸੀਂ ਅਲੱਗ-ਅਲੱਗ ਸਕੂਲਾਂ, ਕਾਲਜਾਂ 'ਚ ਜਾ ਕੇ ਅ, ਆਪਣੇ ਸੈਮੀਨਾਰ ਲਗਾ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰ ਰਹੇ ਹਾਂ। ਸੋ ਪਬਲਿਕ ਨੂੰ ਚਾਹੀਦਾ ਹੈ ਕਿ ਸਾਡਾ ਪੰਜਾਬ ਪੁਲਿਸ ਦਾ ਸਾਥ ਦੇਣ, ਤਾਂ ਕਿ ਅਸੀਂ ਜੋ ਕਿ ਨਸ਼ੇ ਜੋ ਵੇਚ ਰਹੇ ਨੇ, ਨਸ਼ਿਆਂ ਦੇ ਸੁਦਾਗਰ, ਉਹਨਾਂ ਤੇ ਅਸੀਂ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਜੇਲ੍ਹ ਭੇਜੀਏ। ਸੋ ਜੋ ਕਿ ਇੱਕ ਬਹੁਤ ਜ਼ਰੂਰੀ ਜਿਹੜੀ ਮੈਂ ਗੱਲ ਦੱਸਣ ਜਾ ਰਿਹਾ ਕਿ ਨਸ਼ਿਆਂ ਦੇ ਖਿਲਾਫ ਇੱਕ ਨਵਾਂ ਨੰਬਰ ਜਾਰੀ ਹੋਇਆ ਹੈ, ਉਹ ਨੰਬਰ ਹੈ ਅਠੱਤਰ ਇੱਕ ਸੌ ਪੰਤਾਲੀ ਪੰਤਾਲੀ ਨੌਂ ਸੌ ਪੰਜਾਹ, ਜੋ ਕਿ ਇਹ ਨੰਬਰ ਨੂੰ ਸਾਡੇ ਸੀਨੀਅਰ ਪੁਲਿਸ ਆਫੀਸਰ ਰਿਸੀਵ ਕਰਦੇ ਨੇ। ਸੋ ਤੁਸੀਂ ਸਾਰਿਆਂ ਨੇ ਇਸ ਨੰਬਰ ਤੇ ਸਾਨੂੰ ਇਹਤੇ ਇਨਫੋਰਮੇਸ਼ਨ ਦੇਣੀ ਹੈ, ਤਾਂ ਕਿ ਅਸੀਂ ਨਸ਼ਿਆਂ ਖਿਲਾਫ ਕੰਮ ਕਰ ਸਕੀਏ, ਨਸ਼ਿਆਂ ਖਿਲਾਫ ਆਪਣਾ ਜੋ ਵਧੀਆ ਤਰੀਕੇ ਨਾਲ ਤੁਹਾਡੇ ਸਹਿਯੋਗ ਨਾਲ ਕੰਮ ਕਰ ਕਰ ਸਕੀਏ। ਸੋ ਪੰਜਾਬ ਨੂੰ ਆਪਣਾ ਹੱਸਦਾ ਵਸਦਾ ਸੋਨੇ ਦੀ ਚਿੜੀ ਦੁਬਾਰਾ ਪੰਜਾਬ ਬਣਾਈਏ। ਸੋ thank you ਜੀ।
Hello everyone, I am Inaya और मैं कैलेडोनियन इंटरनेशनल स्कूल में पढ़ती हूँ पठानकोट में और मैं आज पुलिस लाइन के इवेंट में आई थी, which was erected by S S P sir. It was very nice event because हमने बहुत सारे लोगों के बारे में पढ़ा, इंस्पायरिंग स्टोरीज पढ़ी और ड्रग के बारे में उन्होंने बताया कि हमें ड्रग क्यों छोड़ने चाहिए, जैसे कि वो हमारे लिवर को अफेक्ट करता है, माउथ कैंसर हो जाता है, ऑक्सीजन की कमी आती है, जिसके कारण बहुत सारे सिवियर इफेक्ट्स होते हैं। तो it was very inspiring event. Thank you.